ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਪਹਿਲੀ ਵੀਡੀਓ ਬਣਾ ਰਿਹਾ ਬਾਈ ਕੋਲੋਂ। ਕੱਟੀਆਂ ਦਾ ਕੰਮ ਬਾਈ ਕਹਿੰਦਾ ਸਟਾਰਟ ਕਰਨਾ। ਕੱਟੀਆਂ ਸੱਜਣੋ ਚੰਗੇ ਰਿਕਾਰਡ ਵਾਲੀਆਂ ਨੇ, ਵਿਦ ਪ੍ਰੂਫ ਵਾਲਾ ਕੰਮ ਹੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਕੱਟੀਆਂ ਦਾ ਵੀਡੀਓ 'ਚ ਹੀ ਕਰਾ ਦੂੰਗਾ। ਪਰ ਕੱਟੀਆਂ ਬਹੁਤ ਕਮਾਲ ਦੀਆਂ ਨੇ। ਗੈਰੀ ਕੇਰਾਂ ਕੈਮਰਾ ਘੁਮਾ ਦੇ ਸਾਰੀਆਂ, ਤੇ ਵਿੱਚ ਬੂਰੀ ਵੀ ਆ ਗਈ, ਬੂਰੀ ਕੱਟੀ ਵੀ ਆ ਗਈ, ਟੌਪ ਕੁਆਲਿਟੀ ਦੀ ਪਿਓਰ ਬੂਰੀ ਕਹਿ ਸਕਦੇ ਆ। ਤੇ ਇੱਕ ਕੱਟੀ ਦੇ ਸੀਮਨ ਵੀ ਲੱਗਿਆ ਇੱਕ ਮਹੀਨੇ ਦਾ। ਬਾਕੀ ਡਿਟੇਲ ਬਾਈ ਦੱਸੂਗਾ। ਸ਼ੁਰੂਆਤ ਕਰਾਂਗੇ ਇੱਧਰਲੇ ਬੰਨੇ। ਆ ਜਾਓ ਜੀ, ਆ ਜਾ ਬਾਈ। ਹੋਰ ਕੀ ਹਾਲ ਆ ਜੀ?
ਠੀਕ ਹੈ ਵੀਰ ਜੀ, ਵਧੀਆ, ਤੁਸੀਂ ਐਂ ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ।
ਤੁਸੀਂ ਸੁਣਾਓ ਜੀ ਕਿੱਦਾਂ?
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਜੀ, ਸਤਾਸੀ ਪੰਜ ਚੁਰਾਸੀ ਜੀ।
ਹਾਂਜੀ, ਪਿੰਡ ਰਾਈਆ ਆ ਗਿਆ ਬਾਈ ਹਨਾ।
ਪਿੰਡ ਰਾਈਆ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਵੀਰ ਜੀ।
ਨੇੜ ਤੇੜ ਕਿਹੜੇ ਪਿੰਡ ਆ ਗਏ ਉਰੇ ਇੱਕ ਦੋ?
ਨੇੜੇ ਪਿੰਡ ਆਪਣੇ ਵੀਰੇ ਤਪਾ ਬਾਰਾਂ ਕਿਲੋਮੀਟਰ ਤੇ ਹੈ, ਭਦੌੜ ਬਾਰਾਂ ਕਿਲੋਮੀਟਰ ਤੇ ਹੈ, ਰਾਮਪੁਰਾ ਆਪਣੇ ਤੋਂ ਪੰਦਰਾਂ ਕਿਲੋਮੀਟਰ ਤੇ ਹੈ।
ਠੀਕ ਹੈ ਜੀ, ਪੰਦਰਾਂ ਦੇ ਸੈਂਟਰ ਜੇ ਚ ਆ ਗਿਆ।
ਸੈਂਟਰ ਜਿਹਦੇ ਵਿੱਚ ਆ ਗਏ ਜੀ ਆਪਾਂ।
ਠੀਕ ਹੈ ਗੱਲ। ਸ਼ੁਰੂ ਫਿਰ ਇੱਕ ਨੰਬਰ ਤੋਂ ਕਰ ਲਈਏ। ਆ ਮਾਰ ਗਿਆ ਰੀ ਆ ਆ ਕੱਟੀ ਤੇ ਮਾਰ ਦੇ ਕੈਮਰਾ।
ਜੀ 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 ਕਰੋ ਜੀ।
ਉਮਰ ਕਿੰਨੀ ਕੁ ਹੋਊ ਬਾਈ ਦੀ?
ਇਹਦੀ ਉਮਰ ਵੀਰੇ ਹਲੇ ਸਾਰੀ ਦਸ ਮਹੀਨਿਆਂ ਦੀ ਹੈ।
ਆ ਧੋਰ ਖੋਲ ਕੇ ਉਰੀ ਘੁਮਾ ਦੇ ਜਿਹੇ ਅੰਦਰ ਹੀ।
ਲਓ ਜੀ, ਦਸਾਂ ਕੁ ਮਹੀਨਿਆਂ ਦੀ ਹੈ ਵੀਰੇ ਇਹ।
ਦਸਾਂ ਕੁ ਮਹੀਨਿਆਂ ਦੀ ਉਮਰ ਆ ਗਈ।
ਇਹ ਮੋਟਾ ਪੰਨੀ ਵਾਲਾ ਸਰਸੇ ਦੇ ਕੋਲੇ ਹੈ, ਉੱਥੋਂ ਇਹ ਝੋਟੀਆਂ ਆਪਣੀਆਂ ਲਿਆਂਦੀਆਂ ਵੀਆਂ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਦੁੱਧ ਦਾ, ਉਹ ਵੀਹ ਲੀਟਰ ਦਾ ਰਿਕਾਰਡ ਆ।
ਠੀਕ ਹੈ ਜੀ। ਆ ਲੈ ਚੱਲ ਬਾਈ, ਐ ਨੂੰ ਲੈ ਚੱਲ, ਇੱਧਰ ਨੂੰ ਚਲਾ ਦੇ ਮਾੜੀ ਜੀ, ਐ ਨੂੰ ਚਲਾ ਦੇ। ਤੇ ਬਾਕੀ ਗੱਲਬਾਤ ਆਪਾਂ ਮਾਲਕ ਨਾਲ ਕਰਾ ਦਾਂਗੇ।
ਮਾਲਕ ਨਾਲ ਗੱਲ ਕਰਾ ਦਿਆਂਗੇ ਵੀਰੇ ਆਪਾਂ ਪਿਓਰ ਜਮਾ।
ਠੀਕ ਠੀਕ ਹੈ ਗੱਲ। ਆ ਇੱਥੋਂ ਮਾਰੀ ਗਾਰੀ ਫੇਸ ਤੇ ਕੈਮਰਾ ਓਏ, ਇਹ ਇੱਥੋਂ ਕਰਾ ਚ ਇੱਕ ਸਿੰਗੀ ਸੁੰਗੀ ਕਿੰਨੀ ਬਰੀਕ ਆ ਗਈ।
ਹਾਂਜੀ ਹਾਂਜੀ, ਇੱਥੋਂ ਦੇਖੋ ਜੀ, ਸਿੰਗੀ ਦੇਖੋ ਇਹਦੀ, ਬੂਥ ਦੇਖੋ ਜੀ, ਇਹਦੇ ਅੰਗ ਦੇਖੋ ਸਾਰੇ ਬਰੀਕ ਚਮੜੀ ਦੀ ਹੈ, ਕੋਈ ਮੋਟੇ ਚੰਮ ਦੀ ਨਹੀਂ ਹੈਗੀ, ਬਹੁਤ ਚੰਗੀ ਹੈ।
ਠੀਕ ਹੈ ਗੱਲ। ਆ ਮੋਟੇਪਨ ਵਾਲਾ ਸੀਨ ਨਹੀਂ ਹੈਗਾ ਨਾ।
ਹਾਂਜੀ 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 ਹਾਂਜੀ
ਆ ਮਾਂ ਦਾ ਦੁੱਧ ਬਾਈ ਕਹਿੰਦਾ ਇਹਦਾ ਵੀਹ ਕਿਲੋ ਆ। ਤੇ ਬਾਕੀ ਤੁਸੀਂ ਕੱਟੀ ਦੀ ਕੁਆਲਿਟੀ ਦੀ ਜੱਜਮੈਂਟ ਕਰਕੇ ਖਰੀਦਣੀ ਆ।
ਜੀ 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 ਜੀ
ਆ ਬੰਦੇ ਬਾਈ ਥਣ ਸਿੰਗਲ ਚਾਰ ਚਾਰ ਹੀ ਨੇ ਇਹਨਾਂ ਦੇ।
ਬਿਲਕੁਲ ਚਾਰ ਚਾਰ ਵੀਰੇ, ਚਾਰੇ ਕੱਟੀਆਂ ਆਹ ਆਪਣੀਆਂ ਚਾਰੇ ਆ ਜਿਹੜੀਆਂ ਇਹ ਖੀਰੀਆਂ।
ਠੀਕ ਹੈ ਜੀ,
ਇਹਨਾਂ ਦੀ ਉਮਰ ਵੀ ਬਾਕਾਇਦਾ ਆਪਾਂ ਰਿਕਾਰਡ ਦਿਖਾ ਦਿਆਂਗੇ ਅਗਲਿਆਂ ਨੂੰ, ਅਗਲਿਆਂ ਨਾਲ ਗੱਲ ਕਰਾ ਦਿਆਂਗੇ।
ਠੀਕ ਹੈ ਜੀ, ਠੀਕ ਹੈ। ਇਹਦੇ ਇਹਦੇ ਪੈਸੇ ਕਿੰਨੇ ਲਵਾਂਗੇ ਇਹਦੇ ਇੱਕ ਨੰਬਰ ਵਾਲੀ ਦਾ ਰੇਟ ਵੀ ਨਿਬੇੜਨ ਵਾਲਾ
ਇਹਦੇ ਵੀਰੇ ਜਿਹਦਾ ਮੁੱਲ ਕਰਾਉਣਾ ਤਾਂ ਬਾਹਲਾ ਕਰਦੇ ਆ, ਕੋਈ ਫਾਇਦਾ ਨਹੀਂ ਮੁੱਲ ਕਰਾਉਣ ਦਾ।
ਫਿਕਸ ਫਿਕਸ ਕੰਮ ਆ,
ਫੈਕਸ ਬਸ ਆਪਾਂ ਵੀਹ ਹਜ਼ਾਰ ਰੁਪਏ ਦੀ ਕੱਟੀ ਦੇ ਦਿਆਂਗੇ ਜੀ।
ਵੀਹ ਦੀ ਦੇ ਦਾਂਗੇ। ਤੇ ਗਾਰੀ ਇੱਥੋਂ ਕਰਾ ਚੈੱਕ ਓਏ, ਇੱਥੋਂ ਮਾਰਦੇ। ਚੰਗੀਆਂ ਬਣਨ ਵਾਲੀਆਂ ਕੱਟੀਆਂ ਨੇ, ਟੁੱਟੀ ਭੱਜੀ ਜੀ ਨਹੀਂ ਕੋਈ ਵੀ ਕਿਸੇ ਪੱਖ ਤੋਂ, ਨਸਲ ਚ ਆ ਗਈਆਂ ਕੱਟੀਆਂ ਸਾਰੀਆਂ।
ਪਿਓਰ ਨਸਲ ਹੈ ਵੀਰੇ, ਪਿਓਰ ਮੁਰ੍ਹਾ ਨਸਲ ਦੀਆਂ ਕੱਟੀਆਂ।
ਆ ਬਰੀਕ ਬਰੂਕ ਵੀ ਫੁੱਲ ਆ ਗਈਆਂ।
ਹਾਂ,
ਤੇ ਇਹਦਾ ਬਾਈ ਕਹਿੰਦਾ ਲੈ ਲੈਣਾ ਗੈਰੀ ਵੀਹ ਹਜ਼ਾਰ ਇੱਕ ਨੰਬਰ ਵਾਲੀ ਤੇ। ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ। ਸਮੀ ਸੁਮੀ ਕੱਟੀ ਇਹ ਵੀ ਚੰਗੀ ਹੋਈ ਵਾਲਾ। ਇੱਧਰ ਨੂੰ ਲੈ ਆਈ ਬਾਈ, ਐ ਨੂੰ ਘੁਮਾ ਦੀ ਇੱਧਰ ਨੂੰ। ਹਾਂ, ਕਿਉਂਕਿ ਜਗ੍ਹਾ ਦਾ ਭਾਸ ਆ, ਜੱਜਮੈਂਟ ਕਰ ਲਓ। ਇੱਥੇ ਰੋਕ ਲੱਗੀ ਰਾ ਕੇਰਾਂ ਕੇਰਾਂ ਗੈਰੀ ਇੱਥੋਂ ਕਰਾ ਦੇ ਖੜੀ ਕੁੜੀ ਚ ਇੱਕ ਸ਼ਕੀਨ ਆ ਗਈਆਂ ਕੱਟੀਆਂ ਫੁੱਲ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਵੀਰੇ ਸੋਲਾਂ ਮਹੀਨਿਆਂ ਦੀ ਹੈ ਜੀ।
ਸੋਲਾਂ ਦੀ। ਆ ਲੈ ਚੱਲ ਇਹਨੂੰ। ਉਮਰ ਇਹਦੀ ਬਾਈ ਕਹਿੰਦਾ ਆ ਗਈ ਸੋਲਾਂ ਮਹੀਨਿਆਂ ਦੀ। ਥੋੜਾ ਜਿਹਾ ਜਿਵੇਂ ਕਹਿ ਲਈਏ ਤਲਿਆਰੇ ਹਨਾ, ਜਿਵੇਂ ਆ ਉਹਦੇ ਕਰਕੇ ਥੋੜਾ ਜਿਹਾ ਕਰਦੀਆਂ ਨੇ।
ਨਵੇਂ ਪਾਇਆ ਵੀਰੇ, ਖੁੱਲੀਆਂ ਛੱਡੀਆਂ ਆਈਆਂ ਸੀਗੀਆਂ ਸੰਗਲਾਂ ਦਾ ਕਰਕੇ।
ਹਾਂ
ਤੇ ਬਾਕੀ ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ। ਥਣ ਬਾਈ ਕਹਿੰਦਾ ਸਿੰਗਲ ਚਾਰ ਹੀ ਆ ਗਏ, ਥਣ ਫਾਲਤੂ ਨਹੀਂ ਕਿਸੇ ਦੇ ਵੀ।
ਜੀ ਜੀ ਜੀ। ਸਿੰਗਲ ਸਿੰਗਲ ਵੀਰੇ, ਚਾਰ ਚਾਰ ਫੋਟ ਵੀ ਹੈ ਨਹੀਂਗੀ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਗੱਲ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਹਾਂਜੀ, ਇਹਦੀ ਮਾਂ ਦਾ ਬਾਈ ਲੀਟਰ ਦਾ ਰਿਕਾਰਡ ਹੈ ਵੀਰੇ।
ਗੱਲਬਾਤ ਕਰਾ ਦਾਂਗੇ,
ਵੀਰੇ ਫੁੱਲ ਗੱਲਬਾਤ ਜਮਾ ਐਨ।
ਕਿਉਂਕਿ ਮਹਾ ਕਈ ਭਰਾ ਕਹਿੰਦੇ ਨੇ ਵੀ ਪਤਾ ਨਹੀਂ।
ਇਹ ਇਹ ਵੀਰੇ ਪਿੰਡ ਸ਼ੇਰਗੜ੍ਹ ਖਾਈ, ਮੋਟਾ ਪੰਨੀ ਵਾਲੇ ਦੇ ਕੋਲੇ ਆ, ਜ਼ਿਲ੍ਹਾ ਸਰਸਾ ਪੈਂਦਾ, ਸ਼ੇਰਗੜ੍ਹ ਖਾਈ ਪਿੰਡ ਆ, ਉੱਥੋਂ ਲਈ ਆ ਵੀਰੇ।
ਹਾਂਜੀ ਠੀਕ ਆ, ਠੀਕ ਆ ਗੱਲ। ਮਹਾ ਕਿਤੇ ਕਈ ਭਰਾ ਕਹਿੰਦੇ ਨੇ ਵੀ ਯਾਰ ਕੱਟੀ ਵੇਚਣਾ, ਹਰੇਕ ਹੀ ਕਹਿੰਦਾ ਯਾਰ ਵੀਹ ਕਿੱਲੋ ਵਾਲੀ ਮਾਂ ਇਹਦੀ।
ਨਹੀਂ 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 ਬਈ ਯਾਰ, ਆਪਾਂ ਤਾਂ ਵਿਦ ਰਿਕਾਰਡ ਲੈ ਕੇ ਆਏ ਆ, ਠੀਕ ਹੈ ਕਿ ਨਹੀਂ?
ਠੀਕ ਆ ਗੱਲ, ਠੀਕ ਆ ਜੀ,
ਵੀ ਨਵਾਂ ਕੰਮ ਹੈ, ਨਵਾਂ ਕੰਮ ਚਲਾਉਣ ਦੇ ਮਾਰੇ ਆਪਾਂ ਪੂਰਾ ਪੂਰਾ ਰਿਕਾਰਡ ਦੇਵਾਂਗੇ ਬੰਦੇ ਨੂੰ। ਇਹ ਜੀ ਗੱਲ ਨਹੀਂ ਹੈਗੀ ਵੀ ਆਪਾਂ ਦੱਸੀਏ ਹੋਰ ਕੁਛ ਤੇ ਕਰੀਏ ਹੋਰ ਕੁਛ, ਠੀਕ ਹੈ ਕਿ ਨਹੀਂ?
ਠੀਕ ਆ ਗੱਲ, ਤਸੱਲੀਆਂ ਕਰਾ ਦਾਂਗੇ।
ਮੈਂ ਆਖਿਆ ਗਾਹਾਂ ਨੂੰ ਐਤਕੀ ਤਾਂ ਥੋੜੀ ਜਿਹੀ ਗਲਤੀ ਹੋ ਗਈ, ਅੱਗੇ ਤੋਂ ਆਪਾਂ ਅਗਲੇ ਦੀ ਮਾਂ ਦਾ ਰਿਕਾਰਡ ਵੀਡੀਓ ਘਰੋਂ ਅਗਲੇ ਤੋਂ ਵੀਡੀਓ ਬਣਾ ਕੇ ਵੀ ਨਾਲ ਲੈ ਕੇ ਆਏ, ਇਸ ਤਰ੍ਹਾਂ ਦੀ ਗੱਲ।
ਹਾਂਜੀ, ਨਾਲ ਵੀਡੀਓ ਬਣਾ ਕੇ ਲੈ ਕੇ ਆਈਏ ਨਾ। ਇਹਦਾ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ ਆਪਾਂ ਸੈਂਤੀ ਹਜ਼ਾਰ ਦੀ ਦੇ ਦਾਂਗੇ, ਇਹ ਸੈਂਤੀ ਹਜ਼ਾਰ ਦੀ।
ਸੈਂਤੀ ਦੀ। ਤੇ ਹੁਣ ਗੈਰੀ ਮਾਰਦੇ ਆ ਬੂਰੀ ਤੇ, ਬੂਰੀ ਦੀ ਮੰਗ ਤਾਂ ਬਾਹਲੀ ਆ, ਜਿਵੇਂ ਆਪਾਂ ਕਹਿੰਦੇ ਨੇ ਬਲੈਕ ਵਾਲਾ ਸਿਸਟਮ ਹੀ ਹੋ ਜਾਂਦਾ ਆ। ਥਣ ਦਿਖਾਈ ਕਿਵੇਂ ਲੱਗਾ ਕੱਲਾ ਕੱਲਾ ਐਨ ਗੈਪ।
ਦੇਖੋ ਵੀਰੇ, ਦੇਖੋ ਦੇਖੋ ਦੇਖੋ, ਕੋਈ ਚੱਕਰ ਹੀ ਕੋਈ ਨਹੀਂ।
ਇਹ ਇੱਥੋਂ ਇੱਥੋਂ ਦਿਖਾ ਦੇ,
ਨੇੜੇ ਕਰਕੇ ਗੈਰੀ ਦਿਖਾ ਦੇ ਵੀਰੇ ਕੈਮਰਾ।
ਐਨ ਦਿਖਾ ਦੇ ਸਮਾਰ ਕੇ। ਅੱਲੇ ਆ ਬਾਈ ਇਹਨੂੰ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਵੀ ਬਈ ਬਸ ਆਹ ਪੰਦਰਾਂ ਸੋਲਾਂ ਕੁ ਮਹੀਨੇ ਦੀ ਹੋਊਗੀ, ਬਾਹਲੀ ਬਾਹਲੀ ਉਮਰ ਦੀਆਂ ਨਹੀਂ ਹੈਗੀਆਂ ਇਹ।
ਠੀਕ ਆ ਗੱਲ, ਠੀਕ ਆ ਗੱਲ,
ਮਾਲਕ ਦੀ ਕਿਰਪਾ ਨਾਲ ਸਮੀਆਂ ਸੁਮੀਆਂ ਵੀ ਚੰਗੀਆਂ ਗੀਆਂ, ਨਹੀਂ ਤਾਂ ਐਡੀਆਂ ਐਡੀਆਂ ਕਿ ਲਿੱਸੀਆਂ ਲਾਮੀਆਂ ਜੀਆਂ ਬਾਹਲੀਆਂ ਹੁੰਦੀਆਂ।
ਠੀਕ ਆ। ਨਹੀਂ ਐਡੇ ਐਡੀਆਂ ਕਦੀ ਲੋਕ ਉਮਰ ਵੀ ਬਾਰਾਂ ਮਹੀਨੇ ਦੱਸਦੇ ਆ।
ਨਹੀਂ ਆਪਾਂ ਨਹੀਂ ਵੀਰੇ ਬਾਰਾਂ ਮਹੀਨੇ ਵਾਲਾ ਝੂਠ ਬੋਲ ਕੇ ਧੰਦਾ ਨਹੀਂ ਕਰਨਾ। ਇਦੋਂ ਪਹਿਲਾਂ ਗਾਈਆਂ ਦਾ ਕੰਮ ਵੀ ਕਰਿਆ।
ਠੀਕ ਆ। ਇਹ ਇੱਥੇ, ਹਾਂ ਇੱਥੇ ਇੱਥੇ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ।
ਲਓ ਜੀ,
ਇਹ ਇੱਥੋਂ ਦਿਖਾ ਦੀ ਗੈਰੀ ਆ ਬੂਰੀ ਤੇ ਮਾਰ ਦੇ ਕੈਮਰਾ ਸਮਾਰ ਕੇ ਟਕਾ ਕੇ, ਸਿੰਗ ਸੁੰਗ ਨਾ ਐਨ ਬੰਦ ਕਰ ਜੂ, ਨਾਲੇ ਲਾ ਜੂਗੀ। ਆ ਲੈ ਆ ਬੰਦੇ, ਕੋਈ ਨਹੀਂ ਪਰੇਸ਼ਾਨ ਨਾ ਕਰ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦੀ ਮਾਂ ਦਾ ਦੁੱਧ ਹੈਗਾ ਵੀਰੇ ਅਠਾਰਾਂ ਲੀਟਰ।
ਇਹਦੇ ਪੈਸੇ ਕਿੰਨੇ ਲਵਾਂਗੇ ਬੂਰੀ ਦੇ?
ਇਹਦੇ ਵੀਰੇ ਆਪਾਂ ਬਿਆਲੀ ਹਜ਼ਾਰ ਰੁਪਇਆ ਲਵਾਂਗੇ ਇਹਦਾ।
ਉਧਰੋਂ ਲਿਆਂਦੀ ਹੈ ਵੀ।
ਜਮਾ ਵੀਰੇ ਉਧਰੋਂ ਲੈ ਕੇ ਆਂਦੀ ਆ।
ਠੀਕ
ਚਾਰੇ ਕੱਟੀਆਂ ਉਧਰ ਦੀਆਂ ਰਾਸ ਹਰਿਆਣੇ ਦੀਆਂ, ਉਹ ਕੱਟੀ ਇੱਧਰ ਆਪਣੇ ਦੇਸੀ ਆ, ਠੀਕ ਹੈ ਕਿ ਨਹੀਂ?
ਠੀਕ ਆ, ਉਹ ਲੋਕਲ ਆ।
ਹਾਂ, ਉਹ ਆਪਣੇ ਇੱਧਰ ਦੀ ਆ, ਆਹ ਚਾਰੇ ਕੱਟੀਆਂ ਜਿਹੜੀਆਂ ਇਹ ਹਰਿਆਣੇ ਦੀਆਂ ਵੀਰੇ,
ਠੀਕ ਆ। ਗਹਿਰੀ ਬੂਰੀ ਦੇ ਇੱਧਰਲੇ ਬੰਨੇ ਹੋ ਕੇ ਲੰਬਾਈ ਲੰਬੂਈ ਦਿਖਾਈ ਇੱਥੋਂ ਕਿੰਨੀ ਚੰਗੀ ਆ ਯਾਰ। ਤੇਲੀਆ ਬੂਰੀ ਆ ਗਈ, ਪਿਓਰ ਬੂਰੀ। ਜੇ ਕਿਸੇ ਸੱਜਣ ਨੇ ਸਾਰੀ ਲੈਣੀਆਂ ਹੋਈਆਂ ਆਪਾਂ ਤੋਂ ਇਕੱਠੀਆਂ ਕਰ ਦਾਂਗੇ ਮਾਨ ਤਾਨ ਮਾੜਾ ਮੋਟਾ।
ਇਕੱਠੀਆਂ ਦੇ ਦਾਂਗੇ ਵੀਰੇ ਆਪਾਂ, ਮਾਨ ਤਾਨ ਕਰ ਦਿਆਂਗੇ ਮਾੜਾ ਮੋਟਾ, ਕੋਈ ਚੱਕਰ ਨਹੀਂ।
ਠੀਕ ਆ ਗੱਲ। ਇਹਦਾ ਕੀ ਰੇਟ ਦੱਸਿਆ ਬੂਰੀ ਦਾ?
ਇਹਦਾ ਬਿਆਲੀ ਹਜ਼ਾਰ ਰੁਪਈਆ ਵੀਰੇ।
ਇਹਦਾ ਬਿਆਲੀ। ਹੋ ਹੋਈ ਮਾੜਾ ਬੰਨੇ ਨੂੰ ਇੱਥੋਂ ਦਿਖਾ ਗਰੀ ਓਏ, ਫੇਸ ਤੇ ਮਾਰ ਕੈਮਰਾ। ਐਨ ਆ ਗਈ ਮਜ਼ਬੂਤ ਸਟਰਕਚਰ ਦੀ ਆ ਗਈ ਫੁੱਲ।
ਇਹਦੇ ਵੀਰੇ ਹੁਣੀ ਸਿੰਗੀ ਚੋਂ ਐ ਉਂਗਲੀ ਪੈਂਦੀ ਆ, ਐ ਦੇਖ ਲਓ, ਇੰਨੀ ਕਿ ਜ਼ਿਆਦਾ ਸਿੰਗੀ ਇਹਨੇ ਬਰੀਕ ਕਰ ਜਾਣੀ ਆ, ਇੱਕ ਉਂਗਲੀ ਪੈਂਦੀ ਆ।
ਠੀਕ ਹੈ ਗੱਲ।
ਠੰਡੀ ਸੀਲ ਇੰਨੀ ਆ, ਛੱਡ ਗੱਲਾਂ ਦਿਓ।
ਤੋਰ ਬਾਈ। ਉਮਰ ਇਹਦੀ?
ਇਹਦੀ ਉਮਰ ਵੀਰੇ ਇੰਨੀ ਕੀ ਇਹਦੀ ਆ, ਬਸ ਪੰਦਰਾਂ ਸੋਲਾਂ ਕੁ ਮਹੀਨਿਆਂ ਦੀ।
ਠੀਕ ਹੈ ਗੱਲ।
ਹਾਂ,
ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
ਇਹਦੀ ਮਾਂ ਦਾ ਦੁੱਧ ਵੀਹ ਲੀਟਰ ਦਾ ਰਿਕਾਰਡ ਹੈ ਵੀਰੇ ਜੀ।
ਠੀਕ ਆ ਗੱਲ। ਆ ਤਸੱਲੀ ਸੱਜਣੋ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਿਆਂਗੇ। ਇਹ ਇੱਥੇ ਇੱਥੇ ਰੋਕ ਲਾ ਮਾੜੀ, ਇਹ ਇੱਥੋਂ ਦਿਖਾ ਗਰੀ ਓਏ, ਫੇਸ ਫੇਸ ਕੁਆਲਿਟੀ ਦੇ ਕਿ ਇੱਥੋਂ ਇੱਥੋਂ ਮਾਰ ਕੱਟੀ ਦੇ ਕੈਮਰਾ ਯਾਰ। ਚੰਗੀ ਚੁੰਗੀ ਕਿੰਨੀ ਆ ਗਈ, ਸ਼ਕੀਨ ਵੀ ਫੁੱਲ ਆ ਗਈ ਜਮਾ ਨਾ, ਤੇ ਬੂਥ ਵੀ ਕਹਿ ਸਕਦੇ ਆ ਜਮੀ ਐ ਗਿੱਠੇ ਪੈਂਦੀ ਆ ਜਮੀ ਜਰਸੀ ਵਾਂਗੂ, ਛੋਟੀ ਬੂਥੀ ਦੀ ਆ ਗਈ ਜਮਾ।
ਗੋਲ ਆ ਵੀਰੇ, ਪਿਓਰ ਗੋਲ। ਹਾਂ
ਆ ਲੈ ਚੱਲ ਬਾਈ ਐ ਨੂੰ।
ਦੁੱਧ ਦਾ ਰਿਕਾਰਡ ਆ ਜਿਹੜਾ ਇਹਦੀ ਮਾਂ ਦਾ ਵੀ ਚੰਗਾ ਤੇ ਮਜ਼ਬੂਤ ਬਹੁਤ ਅੰਗਾ ਪੈਰਾਂ ਦੀ। ਤੇ ਬਾਕੀ ਨਾ ਤੁਹਾਨੂੰ ਇਹਦਾ ਮੈਂ ਥਣ ਥਣ ਦਾ ਸਾਈਜ਼ ਦਿਖਾਊਂਗਾ। ਰੋਕੀ ਬਾਈ ਹੱਥ ਮਾੜੀ ਜੀ। ਇਹ
ਥਣ ਤਾਂ ਹੁਣ ਗੂਠੇ ਵਰਗਾ ਲੱਗਿਆ ਵਾ ਵੀਰੇ।
ਇਹ ਦੂਰਾ ਲੱਗਿਆ ਹੋਇਆ ਗਰੀ, ਇਹ ਇੱਥੋਂ ਦਿਖਾ, ਆ ਲੱਗਾ ਮੋਟਾ ਥਣ ਤੇ ਝੋਲੀ ਝੂਲੀ ਬਹੁਤ ਆ ਕੱਟੀ ਨੂੰ, ਤਾਂ ਇੱਥੋਂ ਚੈੱਕ ਕਰ ਸਕਦੇ ਹੋ। ਤੇ ਸੁਭਾਅ ਦੀ ਠੰਡੀ ਜਮੀ, ਝੋਲੀ ਚੈੱਕ ਕਰ ਸਕਦੇ ਹੋ, ਝੋਲੀ ਕਿੰਨੀ ਆ। ਐ ਲੱਗਿਆ ਮੋਟਾ ਥਣ ਤੇ ਪਿੱਠ ਪੁੱਠ ਵੀ ਗੋਲ ਆ ਗਈ ਜਮਾਂ, ਐਨ ਬਣੀ ਹੋਈ ਆ ਚੰਗੀ ਕੱਟੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਤਰਤਾਲੀ ਹਜ਼ਾਰ ਰੁਪਈਆ ਵੀਰੇ।
ਇਹਦਾ ਬਾਈ ਕਹਿੰਦਾ ਲੈਣਾ ਤਰਤਾਲੀ। ਬਾਕੀ ਜੇ ਕਿਸੇ ਨੇ, ਠੀਕ ਆ ਗੱਲ,
ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਵੀਰੇ। ਜੀ ਜੀ ਜੀ, ਇਹੋ ਜੀ ਗੱਲ ਨਹੀਂ ਵੀ ਆਪਾਂ ਜਿੰਨੇ ਮੰਗ ਲਏ ਉਨੇ ਹੀ ਪੈਸੇ ਲੈਣੇ। ਦੇਖੋ ਪਹਿਲਾ ਕਾਰੋਬਾਰ ਹੈ, ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਵੀ ਦਿਹਾੜੀ ਬਣਦੀ ਹੋਈ ਨਾ ਕੱਟੀਆਂ ਮਗਰ, ਤੇ ਆਪਾਂ ਨਾਲ ਦੀ ਨਾਲ ਹੀ ਵੇਚ ਦਿਆਂਗੇ, ਦੇ ਦੇਣੀ ਆ।
ਠੀਕ ਆ ਜੀ, ਠੀਕ ਆ, ਦੇ ਦੇਣੀਆਂ ਨੇ।
ਆਪਣਾ ਨਵਾਂ ਕੰਮ ਹੈ। ਇਹ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਵੀ ਗਾਈਆਂ ਦਾ ਕੰਮ ਕਰਦੇ ਸੀ, ਗਾਈਆਂ ਦਾ ਕੰਮ ਛੱਡ ਕੇ ਹੁਣ ਕੱਟੀਆਂ ਦੇ ਕੰਮ ਤੇ ਹੋਏ ਆ।
ਠੀਕ ਆ ਗੱਲ, ਠੀਕ ਆ। ਐ ਮਾਰੀ ਗਰੀ ਕੇਰਾਂ ਕੈਮਰਾ, ਕਿੰਨੀਆਂ ਸੈੱਟ ਖੜੀਆਂ ਇੱਧਰ ਆ, ਕੇਰਾਂ ਕੇਰਾਂ ਸਾਰੀਆਂ ਦੇ ਝਲਕ ਮਰਵਾ ਦੇ। ਤੇ ਲਾਸਟ ਨੰਬਰ ਵਾਲੀ ਕੱਟੀ ਰਹਿ ਗਈ, ਉਹ ਤੇ ਲੈ ਚੱਲ ਕੈਮਰਾ। ਇਹਦੀ ਉਮਰ ਕਿੰਨੀ ਆ ਬਾਈ?
ਇਹ ਉਮਰ ਵੀਰੇ ਮੂੰਹੋਂ ਦੋ ਦੰਦ ਆ, ਠੀਕ ਹੈ ਕਿ ਨਹੀਂ?
ਠੀਕ ਹੈ ਜੀ,
ਇੱਕ ਮਹੀਨਾ ਹੋ ਗਿਆ ਇਹਦੇ ਟੀਕਾ ਭਰਾਏ ਨੂੰ, ਜਮਾ ਸਹੀ ਹੈ ਜਿਹੜਾ, ਐਵੇਂ ਗੱਪ ਝੂਠ ਨਹੀਂ ਮਾਰਦੇ ਵੀ ਦੋ ਮਹੀਨੇ ਹੋ ਗਏ ਜਾਂ ਉਹ ਹੋ ਗਿਆ।
ਠੀਕ ਹੈ ਜੀ,
ਇੱਕ ਮਹੀਨਾ ਹੋਇਆ ਟੀਕਾ ਭਰਾਏ ਨੂੰ, ਮੂੰਹੋਂ ਦੋ ਦੰਦ ਆ।
ਠੀਕ ਹੈ ਜੀ।
ਆਹ ਚਾਰੇ ਦੀਆਂ ਚਾਰੇ ਕੱਟੀਆਂ ਖੀਰੀਆਂ ਵੀਰੇ।
ਹਾਂ, ਇਹ ਤੁਸੀਂ ਸੱਜਣੋ ਖਾਲੀ ਮੰਨ ਕੇ ਚਾਹੇ ਬਾਈ ਤੋਂ ਲੈ ਜਿਓ, ਉਹ ਤੁਹਾਡੀ ਕਿਸਮਤ ਆ ਵੀ ਅੱਗੇ ਗੱਭਣ ਨਿਕਲ ਸਕਦੀ ਆ, ਕਿਉਂਕਿ ਇਹ ਚੈੱਕ ਪਾਸ ਦੇ ਵਿੱਚ ਨਹੀਂ ਆਉਂਦਾ ਨਾ ਸੌਦਾ।
ਜੀ ਜੀ ਜੀ, ਨਹੀਂ ਜੀ ਨੇ ਚੈੱਕ ਪਾਸ ਦੇ ਵਿੱਚ ਨਹੀਂ ਆਉਂਦਾ।
ਇਹ ਖਾਲੀ ਕਈ ਕੀ ਦੇਣੀ ਲੱਗੂਗੀ ਬਾਈ ਨੂੰ।
ਜੀ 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 ਜੀ
ਇਹ ਇੱਕ ਮਹੀਨੇ ਦੀ ਬਾਈ ਕਹਿੰਦਾ ਗੱਭਣ ਹੈ। ਤੇ ਬਾਕੀ ਥਣ ਥੁਣ ਬੜਾ ਚੰਗਾ ਲੱਗਿਆ ਇਹਨੂੰ ਵੀ ਕੱਟੀ ਨੂੰ, ਝੋਲੀ ਬਹੁਤ ਆ ਥੱਲਿਓਂ ਤੇ ਥਣ ਵੀ ਯਾਰ ਕੱਲਾ ਕੱਲਾ ਲੱਗਿਆ, ਮੋਟਾ ਥਣ ਲੱਗਿਆ ਗੈਰੀ, ਇੱਥੋਂ ਦਿਖਾ ਦੇ, ਮੋਟਾ ਥਣ ਲੱਗਿਆ ਕੱਲਾ ਕੱਲਾ ਤੇ ਝੋਲੀ ਚੰਗੀ ਆ ਗਈ। ਤੇ ਬਾਕੀ ਸਿੰਗ ਬੰਦੇ ਕਰ ਗਈ ਤਕਰੀਬਨ ਤਕਰੀਬਨ ਸਿੰਗ ਮੋੜ ਗਈ ਬਿਲਕੁਲ।
ਜੀ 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 ਜੀ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹ ਆਪਾਂ ਦੇ ਦਾਂਗੇ ਅਠੱਤੀ ਹਜ਼ਾਰ ਰੁਪਏ ਦੀ ਵੀਰੇ।
ਇਹ ਬਾਈ ਕਹਿੰਦਾ ਹੋ ਜੂ ਸਿਰਫ ਤੇ ਸਿਰਫ ਅਠੱਤੀ ਦੀ, ਕਿਉਂਕਿ ਜਿਵੇਂ ਬਾਈ ਨੇ ਦੱਸਿਆ ਵੀ ਇਹ ਲੋਕਲ ਲਈ ਆ, ਉਦਾਂ ਦਾ ਹੀ ਇਹਦਾ ਭਾਅ ਹੋਊਗਾ।
ਉਦਾਂ ਦੇ ਇਹਦਾ ਭਾ।
ਆ ਉਦਾਂ ਦਾ ਹੀ ਬਾਈ ਕਹਿੰਦਾ ਇਹਦਾ ਭਾਅ।
ਜਿਹੜੀਆਂ ਰਿਕਾਰਡ ਵਾਲੀਆਂ ਕੱਟੀਆਂ ਵੀਰੇ, ਮੈਂ ਤੁਹਾਨੂੰ ਐਵੇਂ ਝੂਠ ਬੋਲ ਕੇ ਕਹਿੰਦਾ ਕਿ ਇਹਦੀ ਮਾਂ ਥੱਲੇ ਵੀਹ ਲੀਟਰ ਦੁੱਧ ਆ ਜਮਾ ਵੀਰੇ, ਇੱਧਰ ਆਪਣੇ ਪੰਜਾਬ ਚੋਂ ਲਈ ਆ, ਝੂਠ ਬੋਲ ਕੇ ਧੰਦਾ ਨਹੀਂ ਕਰਨਾ।
ਠੀਕ ਹੈ ਜੀ,
ਜਿਹੜੀਆਂ ਆਹ ਚਾਰੇ ਕੱਟੀਆਂ ਇਹ ਪਿਓਰ ਹਰਿਆਣੇ ਦੀਆਂ। ਜੇ ਕੋਈ ਬੰਦਾ ਕਵੇ ਤਾਂ ਜਿਹੜੇ ਮਾਲਕਾਂ ਤੋਂ ਲਈਆਂ ਉਹਨਾਂ ਨਾਲ ਆਪਾਂ ਗੱਲ ਕਰਾ ਸਕਦੇ ਹਾਂ, ਤਸੱਲੀ ਕਰਾ ਦਿਆਂਗੇ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ।
ਦੁੱਧ ਦਾ ਰਿਕਾਰਡ ਮਾਂ ਦੀ ਜੇ ਕੋਈ ਬੰਦਾ ਕਵੇ ਤਾਂ ਵੀਡੀਓ ਮੰਗਵਾ ਸਕਦੇ ਆ ਆਪਾਂ, ਜੇ ਬੰਦਾ ਭੇਜ ਦੇ ਤਾਂ, ਠੀਕ ਹੈ ਕਿ ਨਹੀਂ?
ਠੀਕ ਠੀਕ ਹੈ ਜੀ।
ਇੰਨਾ ਕੁ ਰਿਕਾਰਡ ਪੈਦਾ ਕਰਾ ਸਕਦੇ ਆ।
ਆ ਵੀਡੀਓ ਵੀ ਬਾਈ ਕਹਿੰਦਾ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਵੀਰ ਜੀ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ।
ਹਾਂਜੀ, ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਬਾਈ ਦਾ ਨੰਬਰ ਹੈ।
ਜੀ।
ਕੱਟੀਆਂ ਵੀ ਸੱਜਣੋ ਪੰਜ ਦਿਖਾਤੀਆਂ, ਚਾਰ ਹਰਿਆਣੇ ਦੀਆਂ, ਇੱਕ ਲੋਕਲ, ਤੇ ਕੱਟੀਆਂ ਨਾ ਤੁਹਾਨੂੰ ਕਮਾਲ ਦੀਆਂ ਦਿਖਾਤੀਆਂ, ਬਣਨ ਵਾਲੀਆਂ ਕੱਟੀਆਂ। ਪਿੰਡ ਬਾਈ ਦਾ ਰਾਈਆ।
ਜੇ ਕੋਈ ਵੀਰੇ ਸੇਵਾ ਵਾਲਾ ਬੰਦਾ ਹੋਵੇ, ਮੇਰੇ ਹਿਸਾਬ ਨਾਲ ਤਿੰਨ ਕੱਟੀਆਂ ਤਾਂ ਛੇ ਮਹੀਨਿਆਂ ਦੇ ਵਿੱਚ ਚੰਗੀ ਸੇਵਾ ਹੋਵੇ ਨਾ, ਛੇ ਮਹੀਨਿਆਂ ਦੇ ਵਿੱਚ ਟੀਕੇ ਲੈ ਲੈਣਗੀਆਂ, ਰੈਡੀ ਹੋਣ ਵਾਲੀਆਂ।
ਹਾਂਜੀ, ਰੈਡੀ ਹੋਣ ਵਾਲੀਆਂ ਨੇ।
ਜੇ ਕਿਸੇ ਦੀ ਸੇਵਾ ਚੰਗੇ ਥਾਂ ਜਾਵੇ ਨਾ, ਆਪਾਂ ਉਹ ਉਹ ਨਹੀਂ ਵੀ ਝੂਠ ਜਿਹਾ ਬੋਲ ਕੇ ਕੰਮ ਕਰੀਏ।
ਠੀਕ ਆ ਗੱਲ,
ਪਹਿਲਾ ਕੰਮ ਹੈ ਤੁਹਾਨੂੰ ਦੱਸਿਆ ਵੀ ਵਧੀਆ ਆਪਾਂ ਰਿਕਾਰਡ ਵਾਲੇ ਜਾਨਵਰ ਲਿਆਇਆ ਕਰਨੇ ਤੇ ਰਿਕਾਰਡ ਨਾਲ ਹੀ ਵੇਚਿਆ ਕਰਨੇ ਆ ਭਰਾ ਜੀ।
ਠੀਕ ਆ ਜੀ, ਠੀਕ ਆ ਗੱਲ। ਆ ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।